SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। ਖਬਰਾਂ ਬਹੁਤ ਸਾਰੀਆਂ ਨੇ Punjab ਦੀਆਂ ਤੇ ਦੇਸ਼ ਦੁਨੀਆ ਦੀਆਂ, ਉਹਦੇ ਵਿੱਚੋਂ ਕੁਝ ਇੱਕ ਦੇ ਉੱਤੇ ਪੰਛੀ ਝਾਤ ਪਾਵਾਂਗੇ ਤੇ ਸਭ ਤੋਂ ਪਹਿਲਾਂ ਮੌਸਮ ਦੀ ਸ਼ੁਰੂਆਤ ਕਰਦੇ ਹਾਂ। Punjab ਦੇ ਵਿੱਚ ਮੌਸਮ ਇਸ ਵੇਲੇ ਬਦਲ ਰਿਹਾ, ਪਰ ਇੰਨਾ ਵੀ ਨਹੀਂ ਬਦਲਿਆ ਕਿ ਆਪਾਂ ਇਹ ਗੱਲ ਕਹਿ ਦਈਏ ਵੀ ਭਾਈ ਰਜਾਈਆਂ ਨਿਕਲ ਗਈਆਂ। ਫਿਲਹਾਲ Punjab ਦੇ ਵਿੱਚ ਦਿਨ ਦੇ ਵੇਲੇ ਧੁੱਪ ਆ ਤੇ ਰਾਤ ਦੇ ਵੇਲੇ ਪਿਛਲੇ ਕੁਝ ਹਫ਼ਤਿਆਂ ਦੇ ਮੁਕਾਬਲਤਨ ਠੰਡ ਆ। ਸੋ ਪਤਲੀ ਜਿਹੀ ਕੰਬਲੀ ਵਾਲੀ ਜਾਂ ਆਪਾਂ ਚਾਦਰ ਵਾਲੀ ਠੰਡ ਕਹਿ ਸਕਦੇ ਹਾਂ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਮੀਂਹ ਕਣੀ ਦੀ Punjab ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ। ਜਦੋਂ ਅਸੀਂ ਇਸ ਵੇਲੇ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ Punjab ਦੇ ਵਿੱਚ ਸਵੇਰ ਦੇ ਦਸ ਵਜੇ ਧੁੱਪ ਨਿਕਲੀ ਹੈ ਤੇ ਮੌਸਮ ਵਿਭਾਗ ਦਾ ਅੰਦਾਜ਼ਾ ਇਹ ਆ ਕਿ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ Punjab ਦੇ ਵਿੱਚ ਕਾਫੀ ਮੀਂਹ ਪਊਗਾ ਤੇ Punjab ਸਮੇਤ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਵੀ ਮੀਂਹ ਪੈਣ ਦੀ ਸੰਭਾਵਨਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਫ਼ਬਾਰੀ ਇੱਕ ਵਾਰੀ ਹੋ ਹਟੀ ਹੈ ਤੇ ਅਗਲੇ ਮਹੀਨੇ ਦੇ ਯਾਨੀ ਕਿ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਬਰਫ਼ਬਾਰੀ ਹੋਊਗੀ ਦੂਜੀ ਵਾਰ। ਤੇ ਬਾਕੀ ਦੇਖਦੇ ਹਾਂ ਕੁਦਰਤ ਦੇ ਵਰਤਾਰੇ ਦੇ ਵਿੱਚ ਕੀ ਕੀ ਗੱਲਾਂ ਨਵੀਆਂ ਸ਼ਾਮਲ ਹੁੰਦੀਆਂ। ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੈਗੀ ਜੀ ਬਠਿੰਡਾ ਦੀ ਅਦਾਲਤ ਤੋਂ। ਬਠਿੰਡਾ ਦੀ ਅਦਾਲਤ ਦੇ ਵਿੱਚ Kangna Ranaut ਦੇ ਵੱਲੋਂ ਮਾਫੀ ਮੰਗੀ ਗਈ ਹੈ। Kangna Ranaut ਫਿਲਮੀ ਅਦਾਕਾਰਾ, ਵਿਵਾਦਾਂ ਦੇ ਨਾਲ ਜੁੜੀ ਹੋਈ, ਜਿਹਦੇ ਵੱਲੋਂ ਵੀਹ ਸੌ ਇੱਕੀ ਦੇ ਵਿੱਚ ਇੱਕ ਟਵੀਟ ਨੂੰ ਰੀਟਵੀਟ ਕੀਤਾ ਗਿਆ ਸੀ। ਉਹਦੇ ਵਿੱਚ ਸੌ ਸੌ ਰੁਪਈਏ ਦੇ ਵਿੱਚ ਵਿਕਣ ਵਾਲੀਆਂ ਜਿਹੜੀਆਂ ਉਹ ਔਰਤਾਂ ਸੌ ਸੌ ਰੁਪਈਏ ਦੇ ਵਿੱਚ ਸੰਘਰਸ਼ੀਲ ਲੋਕ ਕਿਵੇਂ ਵਿਕਦੇ ਆ, ਇਹਦਾ ਜ਼ਿਕਰ ਕੀਤਾ ਗਿਆ ਸੀ। ਤੇ ਬੇਬੇ ਮਹਿੰਦਰ ਕੌਰ ਜਿਹੜੇ ਕਿ ਬਹਾਦਰਗੜ੍ਹ ਜੰਡੀਆਂ ਪਿੰਡ ਦੇ ਵਸਨੀਕ ਆ, ਤੇ ਉਹਨਾਂ ਦੀ ਨਾਲ ਤਸਵੀਰ ਪੋਸਟ ਕੀਤੀ ਗਈ ਸੀ। ਸੋ ਇਹ ਜਦੋਂ ਪੋਸਟ ਕਰਤੀ ਤੇ ਫਿਰ ਵਿਵਾਦ ਪੈਦਾ ਹੋ ਗਿਆ ਵੀ ਭਾਈ ਪੰਜਾਬੀਆਂ ਨੂੰ ਸੌ ਸੌ ਰੁਪਈਏ ਦੇ ਵਿੱਚ ਵਿਕਣ ਵਾਲਾ ਕਿਹਾ ਕੰਗਣਾ ਨੇ। ਬੇਬੇ ਮਹਿੰਦਰ ਕੌਰ ਨੇ ਆਪਣੇ ਵਕੀਲਾਂ ਦੇ ਰਾਹੀਂ ਕੰਗਣਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਵਾਤਾ। ਚਾਰ ਸਾਲ Kangna Ranaut ਨੇ ਇਸ ਕੇਸ ਦੇ ਵੱਲ ਕੋਈ ਗੌਰ ਨਹੀਂ ਕੀਤੀ। ਇੰਨੇ ਸਮੇਂ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਵੀ ਬਣ ਗਈ ਹਿਮਾਚਲ ਦੇ ਮੰਡੀ ਖੇਤਰ ਤੋਂ। ਤੇ ਕੁਝ ਕੁ ਸਮਾਂ ਪਹਿਲਾਂ ਉਹਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਰਜ਼ੀ ਦਾਖਲ ਕੀਤੀ ਸੀ ਕਿ ਇਸ ਕੇਸ ਨੂੰ ਰੱਦ ਕੀਤਾ ਜਾਵੇ ਜਿਹੜਾ ਬਠਿੰਡੇ ਦੇ ਵਿੱਚ ਆ, ਇਹ ਕੋਈ ਵੱਡੀ ਗੱਲ ਨਹੀਂ ਆ, ਇਹ ਕੋਈ ਏਦਾਂ ਦੀ ਮਹੱਤਵਪੂਰਨ ਗੱਲ ਨਹੀਂ ਆ। ਪਰ ਅਦਾਲਤ ਨੇ ਉਹਦੀ ਗੱਲ ਦੇ ਵੱਲ ਗੌਰ ਨਹੀਂ ਸੀ ਕੀਤੀ ਤੇ ਅਦਾਲਤ ਨੇ ਗੱਲ ਕਹੀ ਸੀ ਕਿ ਕੇਸ ਚੱਲੂਗਾ ਤੇ ਤੁਸੀਂ ਬਠਿੰਡੇ ਦੀ ਅਦਾਲਤ ਦੇ ਵਿੱਚ ਪੇਸ਼ ਹੋਵੋ। ਸੋ ਚਾਰ ਸਾਲਾਂ ਬਾਅਦ ਉਹ ਪਹਿਲੀ ਵਾਰ ਬਠਿੰਡਾ ਦੀ ਅਦਾਲਤ ਦੇ ਵਿੱਚ ਇਸ ਕਰਕੇ ਆਈ ਕਿਉਂਕਿ ਅਦਾਲਤ ਨੇ ਗੱਲ ਕਹੀ ਸੀ ਪਿਛਲੀ ਤਰੀਕ ਦੇ ਉੱਤੇ ਕਿ ਅਗਲੀ ਵਾਰ ਉਹਨੂੰ ਖੁਦ ਨੂੰ ਆਉਣਾ ਹੀ ਪਵੇਗਾ। ਸੋ Kangna Ranaut ਨੂੰ ਆਉਣਾ ਪਿਆ ਤੇ ਉਹਦੇ ਵੱਲੋਂ ਇੱਥੇ ਆ ਕੇ ਮਾਫੀ ਮੰਗ ਲਈ ਗਈ ਆ। ਬਠਿੰਡਾ ਅਦਾਲਤ ਦੇ ਵਿੱਚ Kangna Ranaut ਨੇ ਮਾਫੀ ਮੰਗੀ ਆ। ਉਹਨੇ ਇਹ ਗੱਲ ਕਹੀ ਆ ਕਿ ਮਿਸਅੰਡਰਸਟੈਂਡਿੰਗ ਹੋਈ ਆ, ਮੇਰਾ ਕਿਸੇ ਦੀ ਵੀ ਭਾਵਨਾ ਨੂੰ ਸੱਟ ਮਾਰਨ ਦਾ ਕੋਈ ਵਿਚਾਰ ਨਹੀਂ।
ਮਾਵਾਂ ਬੇਸ਼ੱਕ Punjab ਦੀਆਂ ਹੋਣ ਤੇ ਭਾਵੇਂ ਹਿਮਾਚਲ ਦੀਆਂ, ਮੈਂ ਸਭ ਦਾ ਬਹੁਤ ਸਤਿਕਾਰ ਕਰਦੀ ਹਾਂ। ਉਹ ਤਾਂ ਇੱਕ ਮੀਮ ਦੇ ਤੌਰ ਦੇ ਉੱਤੇ ਵਰਤੀ ਗਈ ਪੋਸਟ ਸੀ ਜਿਹੜੀ ਕਿ ਅੱਗੇ ਰੀਟਵੀਟ ਕੀਤੀ ਗਈ, ਉਹਦੇ ਵਿੱਚ ਮੈਂ ਕੁਝ ਵੀ ਨਵਾਂ ਆਪਣੇ ਵੱਲੋਂ ਸ਼ੇਅਰ ਨਹੀਂ ਸੀ ਕੀਤਾ। ਸੋ ਇਸ ਗੱਲ ਦੇ ਉੱਤੇ ਕੱਲ ਪੂਰੇ Punjab ਦੀ ਸਿਆਸਤ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਵੀ ਚਰਚਾ ਛਿੜੀ ਰਹੀ ਆ ਕਿ ਚਾਰ ਸਾਲਾਂ ਬਾਅਦ Kangna Ranaut ਨੂੰ ਮਾਫੀ ਮੰਗਣ ਦਾ ਚੇਤਾ ਆਇਆ। ਤੇ ਲੰਘੇ ਕੱਲ ਬੇਬੇ ਮਹਿੰਦਰ ਕੌਰ ਸਿਹਤ ਠੀਕ ਨਾ ਹੋਣ ਕਰਕੇ ਨਹੀਂ ਸੀ ਪਹੁੰਚੇ ਅਦਾਲਤ ਦੇ ਵਿੱਚ, ਉਹਨਾਂ ਦੇ ਪਤੀ ਲਾਭ ਸਿੰਘ ਪਹੁੰਚੇ ਸੀ ਤੇ ਲਾਭ ਸਿੰਘ ਹੋਰਾਂ ਦੇ ਨਾਲ ਵੀ Kangna Ranaut ਦੀ ਗੱਲ ਹੋਈ ਆ। ਤੇ ਲਾਭ ਸਿੰਘ ਹੋਰਾਂ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਹੈ ਵੀ ਕੰਗਣਾ ਨੇ ਮੈਨੂੰ ਖੁਦ ਕਿਹਾ ਅਦਾਲਤ ਦੇ ਵਿੱਚ ਕਿ ਮਿਸਅੰਡਰਸਟੈਂਡਿੰਗ ਸੀ ਤੇ ਇਹ ਮਸਲਾ ਹੁਣ ਹੱਲ ਕਰ ਲੈਣਾ ਚਾਹੀਦਾ। ਤੇ ਪੱਤਰਕਾਰਾਂ ਨੇ ਸਵਾਲ ਕੀਤਾ ਲਾਭ ਸਿੰਘ ਹੋਰਾਂ ਨੂੰ ਵੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਭਾਈ ਹੁਣ ਫਿਰ ਮਸਲਾ ਹੱਲ ਕਰ ਲਓਗੇ? ਉਹ ਕਹਿੰਦੇ ਦੇਖੋ ਚਾਰ ਸਾਲ ਜਿਹੜੇ ਜਿਹੜੇ ਲੋਕਾਂ ਨੇ, ਜਿਹੜੇ ਜਿਹੜੇ ਕਿਸਾਨ ਜਥੇਬੰਦੀਆਂ ਵਾਲਿਆਂ ਨੇ ਸਾਡਾ ਸਾਥ ਦਿੱਤਾ ਕੇਸ ਦੇ ਵਿੱਚ, ਅਸੀਂ ਉਹਨਾਂ ਦੇ ਨਾਲ ਰਾਏ ਕਰਕੇ ਮਸ਼ਵਰਾ ਕਰਕੇ ਹੀ ਅੱਗੇ ਵਧਾਂਗੇ। ਇਹ ਨਹੀਂ ਕਿ ਅਸੀਂ ਆਪਣੇ ਤੌਰ ਦੇ ਉੱਤੇ ਕੁਝ ਵੀ ਕਰ ਲਈਏ, ਇਵੇਂ ਅਸੀਂ ਬਿਲਕੁਲ ਨਹੀਂ ਕਰਾਂਗੇ। ਸੋ ਮਤਲਬ ਕਹਿਣ ਦਾ ਇਹ ਆ ਕਿ ਇੱਕ ਬੇਬੇ ਨੱਬੇ ਸਾਲ ਦੀ ਦੇ ਸੰਘਰਸ਼ ਨੂੰ ਕੱਲ ਬੂਰ ਪਿਆ ਤੇ Kangna Ranaut ਵਰਗੇ ਜਿਹੜੇ ਲੋਕ ਕਦੇ ਵੀ ਕਿਸੇ ਬਾਰੇ ਕੁਝ ਵੀ ਬੋਲ ਜਾਂਦੇ ਆ, ਉਹਨਾਂ ਨੂੰ ਕੱਲ ਇਸ ਗੱਲ ਦਾ ਸਬਕ ਆਇਆ ਕਿ ਭਾਈ ਇਉਂ ਨਹੀਂ, ਇਉਂ ਕਰਨਾ ਚਾਹੀਦਾ, ਤੋਲ ਕੇ ਬੋਲਣਾ ਚਾਹੀਦਾ। ਸੋ ਇਹ ਜੀ ਕਿ ਕੱਲ ਉਹਦੇ ਵੱਲੋਂ ਮਾਫੀ ਮੰਗ ਲਈ ਗਈ ਆ। ਉਸ ਤੋਂ ਅਗਲੀ ਗੱਲ ਇਹ ਆ ਵੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਦਰਬਾਰ ਸਾਹਿਬ ਦਾ ਲੰਘੇ ਕੱਲ ਰਾਸ਼ਟਰਪਤੀ ਭਵਨ ਦੇ ਵਿੱਚ ਮਾਡਲ ਭੇਟ ਕੀਤਾ ਗਿਆ ਤੇ Punjab ਦੇ ਮੁੱਖ ਮੰਤਰੀ ਨੇ ਜਿਹੜੇ ਸ਼ਹੀਦੀ ਸਮਾਗਮ ਸ਼ੁਰੂ ਹੋਣੇ ਆ ਤੇ ਉਹਦੇ ਵਿੱਚ ਤੇ ਸ਼ਾਮਲ ਹੋਣ ਦੇ ਵਾਸਤੇ ਦ੍ਰੋਪਦੀ ਮੁਰਮੂ ਨੂੰ ਕਿਹਾ ਗਿਆ। Punjab ਦੇ ਮੁੱਖ ਮੰਤਰੀ ਨੇ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮਾਂ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਸੱਦਾ ਦਿੱਤਾ ਜੀ ਆਉਣ ਦੇ ਲਈ ਤੇ ਰਾਸ਼ਟਰਪਤੀ ਭਵਨ ਦੇ ਵਿੱਚ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਕਿਹਾ ਜੀ ਕਿ ਮੁੱਖ ਮੰਤਰੀ ਨੇ ਕਿ ਇਹਨਾਂ ਪਵਿੱਤਰ ਸਮਾਗਮਾਂ ਦੇ ਵਿੱਚ ਕਿਰਪਾ ਕਰਕੇ ਤੁਸੀਂ ਹਾਜ਼ਰ ਹੋਇਓ ਤੇ ਜਿਹੜਾ ਵੀ ਦਿਨ ਤੁਹਾਨੂੰ ਸੂਟ ਕੀਤਾ, ਜਿਹੜਾ ਵੀ ਤੁਹਾਡੇ ਕੋਲੇ ਸਮਾਂ ਹੋਇਆ, ਤੁਸੀਂ ਉਸ ਸਮੇਂ ਦੇ ਮੁਤਾਬਕ ਆ ਜਿਓ ਤੇ Punjab ਦੀ ਸਰਕਾਰ ਤੁਹਾਡਾ ਸਵਾਗਤ ਕਰੂਗੀ, ਤੁਹਾਡੀ ਅਸੀਂ ਉਡੀਕ ਕਰਾਂਗੇ। ਹੁਣ ਦ੍ਰੋਪਦੀ ਮੁਰਮੂ ਜੀ ਆਉਂਦੇ ਆ ਕਿ ਨਹੀਂ ਆਉਂਦੇ, ਸਮਾਂ ਹੈ ਕਿ ਨਹੀਂ ਹੈ, ਇਹ ਹੁਣ ਉਹਨਾਂ ਦਾ ਆਪਦਾ ਵਿਸ਼ਾ ਹੈਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ Punjab ਦੀ ਸਰਕਾਰ ਸ਼ਹੀਦੀ ਸਮਾਗਮ ਪੁਰਬ ਜਿਹੜੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਮਨਾ ਰਹੀ ਹੈ ਤੇ ਉਹਦੇ ਮੱਦੇਨਜ਼ਰ ਹੀ ਤੇ ਇਸ ਤਿਆਰੀਆਂ ਦੇ ਵਿੱਚ ਵਾਧਾ ਅੱਗੇ ਕਰਦਿਆਂ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਵੀ ਮਿਲਣ ਲਈ ਕਿਹਾ ਗਿਆ, ਇੱਥੇ ਆਉਣ ਲਈ ਕਿਹਾ ਗਿਆ। ਇਹ ਸਮਾਗਮ ਨਵੰਬਰ ਮਹੀਨੇ ਦੇ ਵਿੱਚ ਹੋਣੇ ਆ। ਉਸ ਤੋਂ ਅਗਲੀ ਗੱਲ ਇਹ ਜੀ ਕਿ Punjab ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਦੇ ਵਿੱਚ ਬੇਹੱਦ ਵਾਧਾ ਹੋ ਗਿਆ। ਇਸ ਸਾਲ ਝੋਨੇ ਦੇ ਸੀਜ਼ਨ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਮੁਕਾਬਲਤਨ ਤੇ ਲੰਘੇ ਕੱਲ ਇੱਕ ਸੌ ਸੰਤਾਲੀ ਦਰਜ ਕੀਤੀਆਂ ਗਈਆਂ। ਇਹ ਘਟਨਾਵਾਂ ਪਿਛਲੇ ਸਾਲ ਦੇ ਮੁਕਾਬਲੇ ਵੀ ਵੱਧ ਵੱਧ ਸੀ ਤੇ ਵੀਹ ਸੌ ਚੌਵੀ ਦੇ ਸੀਜ਼ਨ ਦੇ ਵਿੱਚ ਲੰਘੇ ਕੱਲ ਯਾਨੀ ਕਿ ਮੰਗਲਵਾਰ ਲੰਘੇ ਕੱਲ ਮੰਗਲਵਾਰ ਇੱਕ ਸੌ ਅਠੱਤੀ ਘਟਨਾਵਾਂ ਪਰਾਲੀ ਸਾੜਨ ਦੀਆਂ ਤੇ ਵੀਹ ਸੌ ਚੌਵੀ ਚ ਦਰਜ ਕੀਤੀਆਂ ਗਈਆਂ ਸੀ ਤੇ ਹੁਣ ਇਹ ਵੱਧ ਕੇ ਇੱਕ ਸੌ ਸੰਤਾਲੀ ਹੋ ਗਈਆਂ। ਦੂਜੇ ਪਾਸੇ ਜੇ ਸਾਲ ਵੀਹ ਸੌ ਤੇਈ ਦੇ ਵੱਲ ਝਾਤ ਮਾਰੀਏ ਤਾਂ ਇਹਨਾਂ ਘਟਨਾਵਾਂ ਦੀ ਪੰਦਰਾਂ ਸਤੰਬਰ ਤੋਂ ਲੈ ਕੇ ਸਤਾਈ ਅਕਤੂਬਰ ਤੱਕ ਗਿਣਤੀ ਚਾਲੀ ਸੌ ਤੇ ਉਨਾਹਠ ਦਰਜ ਕੀਤੀ ਗਈ ਸੀ। ਵੀਹ ਸੌ ਚੌਵੀ ਦੇ ਵਿੱਚ ਲੰਘੇ ਕੱਲ ਦੇ ਦਿਨ ਘਟਨਾਵਾਂ ਦੀ ਗਿਣਤੀ ਉੱਨੀ ਸੌ ਪਚਾਨਵੇਂ ਸੀ। ਇਸ ਸੀਜ਼ਨ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਪਹਿਲਾਂ ਇਹ ਗੱਲ ਕਹੀ ਗਈ ਵੀ ਕਾਫੀ ਘੱਟ ਹੈਗੀਆਂ, ਪਰ ਹੁਣ ਇਹਨਾਂ ਦੀ ਗਿਣਤੀ ਦੇ ਵਿੱਚ ਇੱਕਦਮ ਇੰਨਾ ਵਾਧਾ ਹੋ ਗਿਆ ਵੀ ਭਾਈ Punjab ਦੇ ਵਿੱਚ ਆਬੋ ਹਵਾ ਦੇ ਵਿੱਚ ਜ਼ਹਿਰਾਂ ਘੁਲ ਰਹੀਆਂ। ਹਾਲਾਂਕਿ ਹੁਣ ਧੂੰਆਂ ਵੀ ਧਾਰਮਿਕ ਹੋ ਗਿਆ। ਜੇ ਆਪਾਂ ਕਹਿ ਦਈਏ ਵੀ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਇਹ ਗੱਲ ਕਹੀ ਜਾਂਦੀ ਕਿ ਭਾਈ ਇਹ ਸਿੱਖ ਧੂੰਆਂ ਪੈਦਾ ਕਰੀ ਜਾਂਦੇ ਆ, ਤੇ ਜੇ ਫੈਕਟਰੀਆਂ ਦਾ ਹੁੰਦਾ ਤੇ ਪਟਾਕਿਆਂ ਦਾ ਹੁੰਦਾ ਤਾਂ ਕਹਿੰਦੇ ਜੀ ਹਿੰਦੂ ਪੈਦਾ ਕਰੀ ਜਾਂਦੇ ਆ। ਜਦ ਕਿ ਇਸ ਵਾਤਾਵਰਨ ਦੇ ਵਿੱਚ ਸਭ ਨੇ ਬਰਾਬਰ ਦਾ ਸਾਹ ਲੈਣਾ, ਤੇ ਪਰ ਬਰਾਬਰ ਦਾ ਸਾਹ ਲੈਣ ਦੇ ਬਾਵਜੂਦ ਤੇ ਇੱਥੇ ਬਰਾਬਰ ਦੀ ਗੱਲ ਨਹੀਂ ਹੁੰਦੀ ਕਿ ਸਾਰੇ ਹੀ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਹੋਏ ਆ। ਤੇ ਦੁੱਖ ਹੈ ਇਸ ਗੱਲ ਦਾ ਵੀ ਇਸ ਗੱਲ ਦੇ ਵੱਲ ਕੋਈ ਗੌਰ ਨਹੀਂ ਕਰਦਾ ਕਿ ਅਸੀਂ ਆਪਦੇ ਵਾਤਾਵਰਨ ਨੂੰ ਪਲੀਤ ਨਾ ਕਰੀਏ। ਕਿਸਾਨ ਆਪਣੀ ਮਜਬੂਰੀ ਰੋਈ ਜਾਂਦੇ ਆ, ਪਟਾਕਿਆਂ ਵਾਲੇ ਆਪਣੀ ਰੋਈ ਜਾਂਦੇ ਆ, ਫੈਕਟਰੀਆਂ ਵਾਲੇ ਆਪਦੀ ਰੋਈ ਜਾਂਦੇ ਆ। ਸੋ ਇਹੋ ਜਿਹੀ ਖਬਰ ਹਰ ਰੋਜ਼ ਹੀ ਆ ਜਾਂਦੀ ਆ ਵੀ ਭਾਈ ਆ ਵੀ ਹੋ ਗਿਆ ਤੇ ਹੁਣ ਆ ਵੀ ਹੋ ਗਿਆ ਤੇ ਆ ਵੀ ਹੋ ਗਿਆ। ਤੇ ਹੁਣ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਰੈੱਡ ਐਂਟਰੀ ਤੇ ਕਈ ਗੱਲਾਂ ਹੋਰ ਵੀ ਸ਼ਾਮਲ ਕੀਤੀਆਂ ਗਈਆਂ। ਉਸ ਤੋਂ ਅਗਲੀ ਗੱਲ ਇਹ ਆ, ਲਵਾਰਸ ਕੁੱਤਿਆਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਲੰਘੇ ਕੱਲ ਸੂਬਿਆਂ ਨੂੰ ਸਖਤ ਝਾੜ ਪਾਈ ਗਈ ਆ ਤੇ ਲਵਾਰਸ ਕੁੱਤਿਆਂ ਦੇ ਮਾਮਲੇ ਦੇ ਉੱਤੇ ਅਦਾਲਤ ਨੇ ਨਾਰਾਜ਼ਗੀ ਪ੍ਰਗਟਾਈ ਆ। ਅਦਾਲਤ ਨੇ ਸਾਰੇ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਤਿੰਨ ਨਵੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦਾ ਹੁਕਮ ਦਿੱਤਾ ਸੁਪਰੀਮ ਕੋਰਟ ਨੇ। ਤੇ ਸੁਪਰੀਮ ਕੋਰਟ ਨੇ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਯਾਨੀ ਕਿ ਯੂਟੀ ਦੀਆਂ ਸਰਕਾਰਾਂ ਵੱਲੋਂ ਲਵਾਰਸ ਕੁੱਤਿਆਂ ਦੇ ਮੁੱਦੇ ਬਾਰੇ ਹਲਫਨਾਮਾ ਦਾਇਰ ਕਰਨ ਦੇ ਵਿੱਚ ਅਸਫਲ ਰਹਿਣ ਤੇ ਨਾਰਾਜ਼ਗੀ ਪ੍ਰਗਟਾਈ ਹੈ। ਅਦਾਲਤ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਜਿਹਦੇ ਨਾਲ ਵਿਦੇਸ਼ਾਂ ਦੇ ਵਿੱਚ ਵੀ Bharat ਦਾ ਅਕਸ ਖਰਾਬ ਹੋਇਆ। ਅਦਾਲਤ ਨੇ ਕਿਹਾ ਕਿ ਸਿਰਫ ਤੇਲੰਗਾਨਾ ਤੇ ਐਮਸੀਡੀ ਤੇ ਪੱਛਮੀ ਬੰਗਾਲ ਨੇ ਹਲਫਨਾਮਾ ਦਾਇਰ ਕੀਤਾ ਸੀ, ਜਦ ਕਿ ਬਾਕੀ ਕਿਸੇ ਸੂਬੇ ਨੇ ਦਰਜ ਨਹੀਂ ਕੀਤਾ। ਸੁਣਵਾਈ ਦੌਰਾਨ ਜਸਟਿਸ ਵਿਕਰਮਨਾਥ ਨੇ ਕਿਹਾ ਵੀ ਜੇਕਰ ਸੂਬਿਆਂ ਦੇ ਮੁੱਖ ਸਕੱਤਰ ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਦੇ ਉੱਤੇ ਜੁਰਮਾਨਾ ਲਾਇਆ ਜਾਊਗਾ ਜਾਂ ਸਖਤ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ। ਉਹਨਾਂ ਨੇ ਕਿਹਾ ਕਿ ਸਾਰੇ ਮੁੱਖ ਸਕੱਤਰ ਤਿੰਨ ਨਵੰਬਰ ਨੂੰ ਇੱਥੇ ਮੌਜੂਦ ਹੋਣ, ਨਹੀਂ ਤਾਂ ਅਸੀਂ ਆਡੀਟੋਰੀਅਮ ਦੇ ਵਿੱਚ ਅਦਾਲਤ ਲਾਵਾਂਗੇ। ਦੱਸਣਯੋਗ ਹੈ ਕਿ ਲਵਾਰਸ ਕੁੱਤਿਆਂ ਦਾ ਮੁੱਦਾ ਦਿੱਲੀ ਐਨਸੀਆਰ ਤੱਕ ਸੀਮਿਤ ਸੀ, ਪਰ ਬਾਈ ਅਗਸਤ ਨੂੰ ਸੁਪਰੀਮ ਕੋਰਟ ਨੇ ਇਹਨੂੰ ਪੂਰੇ ਦੇਸ਼ ਲਈ ਕਰ ਦਿੱਤਾ ਤੇ ਫਿਰ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਇਹ ਹੁਕਮ ਲਾਗੂ ਕਰਨ ਦਾ ਹੁਕਮ ਹਲਫਨਾਮਾ ਦਾਇਰ ਕੀਤਾ ਸੀ, ਪਰ ਬਹੁਤੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੇ ਹਲਫਨਾਮਾ ਦਾਇਰ ਹੀ ਨਹੀਂ ਕੀਤਾ। ਤੇ ਇਸ ਗੱਲ ਦੇ ਉੱਤੇ ਹੁਣ ਸੁਪਰੀਮ ਕੋਰਟ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ ਤੇ ਗੁੱਸੇ ਦੇ ਵਿੱਚ ਹੈ ਕਿ ਭਾਈ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਕੁਝ ਨਹੀਂ ਕੀਤਾ ਜਾ ਰਿਹਾ। ਉਸ ਤੋਂ ਅਗਲੀ ਗੱਲ ਇਹ ਵੀ ਲੰਘੇ ਕੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਿ ਜਥੇਦਾਰ ਸਾਹਿਬ ਨੇ, ਉਹਨਾਂ ਨੇ ਸਵਾਲ ਕੀਤਾ ਵੀ Punjab ਦੇ ਮੁੱਖ ਮੰਤਰੀ ਦੀ ਜੇਕਰ ਗਲਤ ਵੀਡੀਓ ਬਣੀ ਤੇ ਉਹ ਚੁਕਵਾ ਦਿੱਤੀ ਗਈ ਆ, ਕਿਉਂਕਿ ਇਹ ਗੱਲ ਕਹੀ ਗਈ ਸਾਈਬਰ ਸੈੱਲ ਦੇ ਵੱਲੋਂ ਤੇ ਅਦਾਲਤ ਦੇ ਵਿੱਚ, ਤੇ ਅਦਾਲਤ ਦੇ ਹੁਕਮਾਂ ਦੇ ਉੱਤੇ ਜਿੰਨੀਆਂ ਵੀ ਵੀਡੀਓ ਜਗਮਨ ਸਮਰਾ ਦੇ ਵੱਲੋਂ ਬਣਾਈਆਂ ਗਈਆਂ ਸੀ, ਪਾਈਆਂ ਗਈਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ YouTube ਤੋਂ, Facebook ਤੋਂ ਚੱਕ ਦਿੱਤੀਆਂ ਗਈਆਂ। ਹਾਂ, ਜੇ ਕਿਸੇ ਨੇ ਡਾਊਨਲੋਡ ਕਰਕੇ ਪਹਿਲਾਂ ਰੱਖ ਲਈ ਹੋਵੇ ਤਾਂ ਉਹ ਗੱਲ ਵੱਖਰੀ ਆ, ਪਰ ਜਦੋਂ ਹੁਣ ਉਹ ਕੁਝ ਕਰ ਦਿੱਤਾ ਗਿਆ ਵੀ ਮਤਲਬ ਮੁੱਖ ਮੰਤਰੀ ਸਾਹਿਬ ਦਾ ਅਕਸ ਖਰਾਬ ਹੁੰਦਾ ਸੀ ਤਾਂ ਇਹ ਵੀਡੀਓ ਚੱਕ ਦਿੱਤੀ ਗਈਆਂ, ਬਹੁਤ ਵਧੀਆ ਗੱਲ ਆ। ਪਰ ਜਥੇਦਾਰ ਨੇ ਸਵਾਲ ਕੀਤਾ ਵੀ ਪਿਛਲੇ ਲੰਮੇ ਸਮੇਂ ਤੋਂ ਦਰਬਾਰ ਸਾਹਿਬ ਦੀਆਂ ਏ ਆਈ ਦੇ ਰਾਹੀਂ ਗਲਤ ਵੀਡੀਓ ਬਣ ਰਹੀਆਂ, ਇਹਨਾਂ ਵੀਡੀਓ ਨੂੰ ਪ੍ਰਚਾਰਿਆ ਜਾ ਰਿਹਾ, ਪਰ ਅਸੀਂ ਵਾਰ-ਵਾਰ ਸਾਈਬਰ ਸੈੱਲ ਦੇ ਕੋਲੇ ਗਏ ਪਰ ਹਾਲੇ ਤੱਕ ਇਹ ਵੀਡੀਓ ਚੁੱਕੀਆਂ ਨਹੀਂ ਜਾ ਰਹੀਆਂ। ਉਹ ਕਿਹੜੇ ਕਾਰਨ ਆ ਕਿ ਮੁੱਖ ਮੰਤਰੀ ਵਾਲੀ ਵੀਡੀਓ ਤਾਂ ਚੱਕੀ ਜਾ ਸਕਦੀ ਆ, ਪਰ ਹਾਲੇ ਤੱਕ ਦਰਬਾਰ ਸਾਹਿਬ ਦੀ ਆਸਥਾ ਨੂੰ, ਮਰਿਆਦਾ ਨੂੰ ਢਾਹ ਲਾਉਣ ਵਾਲੀ ਵੀਡੀਓ ਨਹੀਂ ਚੱਕੀ ਗਈ। ਇਹ ਇੱਕ ਨਹੀਂ, ਬਹੁਤ ਸਾਰੀਆਂ ਵੀਡੀਓ ਆ। ਕਿਸੇ ਵੀਡੀਓ ਦੇ ਵਿੱਚ ਏ ਆਈ ਤਕਨੀਕ ਦੇ ਰਾਹੀਂ ਦਰਬਾਰ ਸਾਹਿਬ ਨੂੰ ਢਹਿੰਦਾ ਵਿਖਾਇਆ ਗਿਆ, ਕਿਸੇ ਵੀਡੀਓ ਦੇ ਵਿੱਚ ਏ ਆਈ ਤਕਨੀਕ ਦੇ ਰਾਹੀਂ ਦਰਬਾਰ ਸਾਹਿਬ ਦੇ ਵਿੱਚ ਜਾਨਵਰ ਵੜੇ ਹੋਏ ਦਿਖਾਏ ਗਏ ਆ। ਸੋ ਇਸ ਤਰੀਕੇ ਦੀਆਂ ਵੀਡੀਓ। ਜਥੇਦਾਰ ਸਾਹਿਬ ਦਾ ਸਵਾਲ ਆਪਣੀ ਥਾਂ ਦੇ ਉੱਤੇ ਬਿਲਕੁਲ ਵਾਜਬ ਆ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਜੇ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਡਿਲੀਟ ਹੋ ਸਕਦੀ ਹੈ ਸੋਸ਼ਲ ਮੀਡੀਆ ਤੋਂ, ਤਾਂ ਦਰਬਾਰ ਸਾਹਿਬ ਦੇ ਬਾਰੇ ਗਲਤ ਪੇਸ਼ਕਾਰੀਆਂ ਕਰਨ ਵਾਲੀਆਂ ਏ ਆਈ ਰਾਹੀਂ ਬਣਾਈਆਂ ਵੀਡੀਓ ਕਿਉਂ ਨਹੀਂ ਹੁਣ ਤੱਕ ਹਟਾਈਆਂ ਗਈਆਂ, ਖਤਮ ਕੀਤੀਆਂ ਗਈਆਂ, ਇਹ ਕਿਉਂ ਨਹੀਂ ਡਿਲੀਟ ਹੋਈਆਂ? ਤੇ ਹੁਣ ਇਸ ਗੱਲ ਦਾ ਉੱਤਰ ਕੌਣ ਦੇਊਗਾ, ਇਹ ਸਮਾਂ ਦੱਸੂਗਾ, ਪਰ ਇਹ ਸਵਾਲ ਬਹੁਤ ਵੱਡਾ। ਉਸ ਤੋਂ ਅਗਲੀ ਗੱਲ ਇਹ ਆ, ਜਗਮਨ ਸਮਰਾ ਜਿਹਦੇ ਵੱਲੋਂ ਮੁੱਖ ਮੰਤਰੀ ਦੀਆਂ ਵੀਡੀਓ ਵਾਰ-ਵਾਰ ਪੋਸਟ ਕੀਤੀਆਂ ਗਈਆਂ, ਉਹਦੇ ਮਾਪਿਆਂ ਦੇ ਵੱਲੋਂ ਗ੍ਰਿਫਤਾਰ ਨੌਜਵਾਨਾਂ ਨੂੰ ਬੇਕਸੂਰ ਦੱਸਦਿਆਂ ਤੁਰੰਤ ਰਿਹਾ ਕਰਨ ਦੀ ਮੰਗ ਕੀਤੀ ਗਈ ਆ। ਤੇ ਪਿੰਡ ਫੱਗੂਵਾਲਾ ਦੇ ਜੰਪਲ ਕੈਨੇਡਾ ਦੇ ਵਿੱਚ ਰਹਿਣ ਵਾਲੇ ਜਗਮਨ ਸਮਰਾ ਦੇ ਵੱਲੋਂ ਮੁੱਖ ਮੰਤਰੀ ਦੀਆਂ ਵੀਡੀਓ ਵਾਇਰਲ ਜਦੋਂ ਕੀਤੀਆਂ ਗਈਆਂ ਤੇ ਪੁਲਿਸ ਦੇ ਵੱਲੋਂ ਉਹਨਾਂ ਦੇ ਪਰਿਵਾਰ ਦੇ ਤਿੰਨ ਨੌਜਵਾਨਾਂ ਨੂੰ ਇੱਕ ਕੇਸ ਦੇ ਵਿੱਚ ਜੇਲ੍ਹ ਭੇਜਣ ਤੇ ਜਗਮਨ ਸਮਰਾ ਦੇ ਮਾਪਿਆਂ ਨੇ ਨੌਜਵਾਨਾਂ ਨੂੰ ਬੇਕਸੂਰ ਦੱਸਦਿਆਂ ਉਹਨਾਂ ਨੂੰ ਤੁਰੰਤ ਰਿਹਾ ਕਰਨ ਤੇ ਕੇਸ ਰੱਦ ਕਰਨ ਦੀ ਅਪੀਲ ਕੀਤੀ ਹੈ। ਸੋਸ਼ਲ ਮੀਡੀਆ ਤੇ ਮਿਲੇ ਦੋ ਵੱਖ-ਵੱਖ ਹੱਥ ਲਿਖਤ ਪੱਤਰਾਂ, ਜਿਹਦੇ ਵਿੱਚ ਜਗਮਨ ਸਮਰਾ ਦੇ ਪਿਤਾ ਸੇਵਾ ਮੁਕਤ ਪ੍ਰਿੰਸੀਪਲ ਦਵਿੰਦਰ ਸਿੰਘ ਸਮਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਕਰਦਿਆਂ ਕਿਹਾ ਕਿ ਪੀਪਲ ਪਾਰਟੀ ਬਣਾਉਣ ਸਮੇਂ ਉਹ ਜਗਮਨ ਸਮਰਾ ਦੇ ਸੰਪਰਕ ਦੇ ਵਿੱਚ ਆਏ ਸਨ। ਉਹਨਾਂ ਨੂੰ ਇੱਕ ਵਾਰ ਸਿਆਟਲ ਤੋਂ ਲਿਆ ਕੇ ਹੋਟਲ ਦੇ ਵਿੱਚ ਠਹਿਰਾਇਆ ਗਿਆ ਸੀ। ਉਹ ਭਗਵੰਤ ਮਾਨ ਤੇ ਯਾਨੀ ਕਿ ਉਸ ਵੇਲੇ ਸਾਨੂੰ ਮਿਲੇ ਸੀ। ਉਹਨਾਂ ਇਹ ਵੀ ਗੱਲ ਕਹੀ ਆ ਕਿ ਸਾਨੂੰ ਨਹੀਂ ਪਤਾ ਕਿ ਉਹਨਾਂ ਦਾ ਪੰਗਾ ਕੀ ਆਪਸ ਦੇ ਵਿੱਚ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਉਹ ਠੀਕ ਹੈ, ਪਰ ਉਹਨਾਂ ਦੇ ਤਿੰਨੇ ਭਤੀਜਿਆਂ ਦਾ ਕੋਈ ਕਸੂਰ ਨਹੀਂ ਆ।
ਇੱਕ ਵੱਖਰੇ ਪੱਤਰ ਦੇ ਵਿੱਚ ਜਗਮਨ ਸਮਰਾ ਦੀ ਮਾਤਾ ਸੇਵਾ ਮੁਕਤ ਅਧਿਆਪਕਾ ਸੁਰਿੰਦਰਪਾਲ ਕੌਰ ਨੇ ਵੀ ਗ੍ਰਿਫਤਾਰ ਨੌਜਵਾਨਾਂ ਨੂੰ ਬੇਕਸੂਰ ਹੋਣ ਤੇ ਨੌਜਵਾਨਾਂ ਦੇ ਪਿਤਾ ਛੋਟੀ ਉਮਰ ਦੇ ਵਿੱਚ ਹੀ ਚਲੇ ਜਾਣ ਤੇ ਇਹਨਾਂ ਵੱਲੋਂ ਮਾਵਾਂ ਨਾਲੋਂ ਵੱਧ ਪਿਆਰ ਦੇਣ ਦਾ ਵਾਸਤਾ ਪਾਉਂਦਿਆਂ ਗ੍ਰਿਫਤਾਰ ਕੀਤੇ ਰਵਿੰਦਰ ਸਿੰਘ ਰਵੀ, ਰੁਪਿੰਦਰ ਸਿੰਘ ਰੋਮੀ ਤੇ ਜਸਵਿੰਦਰ ਸਿੰਘ ਜੱਸੀ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਰਨ ਦੀ ਅਪੀਲ ਕਰਦਿਆਂ ਪਿੰਡ ਵਾਸੀਆਂ ਨੂੰ ਵੀ ਇਹਨਾਂ ਦੀ ਮਦਦ ਕਰਨ ਵਾਸਤੇ ਕਿਹਾ। ਇਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਜਦ ਕਿ ਸਾਡੇ ਬੱਚਿਆਂ ਦਾ ਕਸੂਰ ਕੋਈ ਨਹੀਂ। ਜਗਮਨ ਸਮਰਾ ਨਾਲ ਤੁਹਾਡਾ ਪੰਗਾ ਤੇ ਸਾਡੇ ਪਰਿਵਾਰ ਦਾ ਬਾਕੀ ਦਾ ਕੋਈ ਵੀ ਕਸੂਰ ਨਹੀਂ ਹੈ। ਉਸ ਤੋਂ ਅਗਲੀ ਗੱਲ ਇਹ ਆ, Punjab ਦੇ ਵਿੱਚ ਸ਼ਹਿਰਾਂ ਦੇ ਨਾਲ ਨਾਲ ਭਾਜਪਾ ਪਿੰਡਾਂ ਦੇ ਵਿੱਚ ਵੋਟ ਬੈਂਕ ਮਜ਼ਬੂਤ ਕਰਨ ਲੱਗੀ ਆ। ਗੁਪਤ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪਿੰਡ-ਪਿੰਡ ਦੇ ਵਿੱਚ ਆਪਦਾ ਪ੍ਰਚਾਰ ਸ਼ੁਰੂ ਕੀਤਾ ਗਿਆ। ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਰਹੀਆਂ, ਪਰ ਫਿਲਹਾਲ ਦੋਵੇਂ ਹੀ ਪਾਰਟੀਆਂ ਅਕਾਲੀ ਦਲ ਤੇ ਭਾਜਪਾ ਵੱਖੋ ਵੱਖਰੇ ਤੌਰ ਦੇ ਉੱਤੇ ਆਪਣਾ ਆਧਾਰ ਵਧਾਉਣ ਦਾ ਕੰਮ ਕਰ ਰਹੀਆਂ। ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਸ਼ਹਿਰੀ ਵੋਟਰਾਂ ਤੋਂ ਕਾਫੀ ਆਸ ਸੀ, ਪਰ ਚੋਣ ਨਤੀਜਿਆਂ ਨੇ ਭਾਜਪਾ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤੇ ਪਾਰਟੀ ਨੇ ਫੈਸਲਾ ਕੀਤਾ ਕਿ ਸ਼ਹਿਰੀ ਵੋਟਰਾਂ ਦੇ ਸਿਰ ਤੇ Punjab ਦੇ ਵਿੱਚ ਸਿਆਸੀ ਕਿਲਾ ਫਤਿਹ ਨਹੀਂ ਕੀਤਾ ਜਾ ਸਕਦਾ, ਜਿਹਦੇ ਚਲਦਿਆਂ ਪਾਰਟੀ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਆਪਣਾ ਆਧਾਰ ਬਣਾਉਣ ਦੇ ਲਈ ਰਣਨੀਤੀ ਉਲੀਕਣ ਲੱਗ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਰਣਨੀਤੀ Punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਬਾਕੀ ਕੇਂਦਰ ਦੀ ਲੀਡਰਸ਼ਿਪ ਨਾਲ Punjab ਦੀ ਸੋਚ, ਪਰੇਸ਼ਾਨੀਆਂ, ਜ਼ਰੂਰਤਾਂ ਤੇ ਸੱਭਿਆਚਾਰ ਦੇ ਬਾਰੇ ਵਾਰ-ਵਾਰ ਜਾਣਕਾਰੀ ਸਾਂਝੀ ਕਰਨ ਦੇ ਮਗਰੋਂ ਬਣਾਈ ਗਈ ਹੈ, ਜਿਹਦੇ ਉੱਤੇ ਭਾਜਪਾ ਲਗਾਤਾਰ Punjab ਦੇ ਵਿੱਚ ਕੰਮ ਕਰ ਰਹੀ ਹੈ। ਸੋ ਭਾਜਪਾ ਆਉਂਦੇ ਦਿਨਾਂ ਦੇ ਵਿੱਚ Punjab ਦੇ ਵਿੱਚ ਵੱਡੇ ਸਿੱਖ ਚਿਹਰੇ ਆਪਣੇ ਨਾਲ ਜੋੜੇਗੀ। Punjab ਦੇ ਵਿੱਚ ਕੁਝ ਇੱਕ, ਦੋ, ਤਿੰਨ, ਚਾਰ ਮਸਲੇ ਇਹੋ ਜਿਹੇ ਹੱਲ ਕੀਤੇ ਜਾਣਗੇ ਜਿਹਦੇ ਕਰਕੇ ਇਹਦੇ ਤੇ ਤਸੱਲੀ ਹੋਵੇ ਲੋਕਾਂ ਨੂੰ ਕਿ ਭਾਈ ਹੁਣ ਇਹ ਸਾਡੇ Punjab ਦੇ ਬਾਰੇ ਸੋਚਣ ਲੱਗੇ ਆ। ਸੋ ਭਾਜਪਾ ਦੀ ਕੋਸ਼ਿਸ਼ ਹੁਣ ਇਹ ਆ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਪੈਰ ਪੱਕੇ ਕਰਨ ਦੇ ਲਈ ਜੋ ਵੀ ਕੁਝ ਕਰ ਸਕਦੇ ਆ ਉਹ ਲੋਕਾਂ ਦਾ ਦਿਲ ਜਿੱਤਣ ਦੇ ਤੌਰ ਦੇ ਉੱਤੇ ਕਰੀਏ। ਬਾਕੀ ਸਮਾਂ ਦੱਸੂ ਕਿ ਦਿਲ ਜਿੱਤਿਆ ਜਾਂਦਾ ਕਿ ਨਹੀਂ ਜਿੱਤਿਆ ਜਾਂਦਾ। ਫਿਲਹਾਲ ਬੀਜੇਪੀ ਦੇ ਵੱਲੋਂ ਕੋਸ਼ਿਸ਼ਾਂ ਪੂਰੀਆਂ ਕੀਤੀਆਂ ਜਾ ਰਹੀਆਂ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਵੇਲੇ ਸਾਬਕਾ ਡੀਜੀਪੀ ਦਾ ਮਸਲਾ ਬਹੁਤ ਵੱਡਾ ਬਣਿਆ ਪਿਆ। ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਪੁੱਤ ਅਕੀਲ ਅਖਤਰ ਦੇ ਵੱਲੋਂ ਓਵਰਡੋਜ਼ ਦੇ ਕਰਕੇ ਮੌਤ ਨੂੰ ਗਲ ਨਾਲ ਲਾਉਣ ਮਗਰੋਂ ਤੇ ਕਈ ਤਰ੍ਹਾਂ ਦੇ ਸਵਾਲ ਪੈਦਾ ਹੋਏ ਤੇ ਹੁਣ ਪਤਾ ਲੱਗਾ ਵੀ ਇਸ ਮਾਮਲੇ 'ਚ ਜਿਹੜੀ ਐਸਆਈਟੀ ਬਣਾਈ ਗਈ ਹੈ, ਉਸ ਐਸਆਈਟੀ ਨੇ ਸਵਾਲ ਕੀਤਾ ਕਿ ਭਾਈ ਅਸੀਂ ਆਉਂਦੇ ਸਮੇਂ ਦੇ ਵਿੱਚ ਕਿਉਂ ਨਾ ਇਹਨਾਂ ਦੇ ਨੌਕਰਾਂ ਤੇ ਸਿਕਿਉਰਿਟੀ ਗਾਰਡਾਂ ਦੇ ਕੋਲੋਂ ਵੀ ਪੁੱਛਗਿੱਛ ਕਰੀਏ।
ਤੇ ਇਹ ਆਉਂਦੇ ਦਿਨਾਂ ਦੇ ਵਿੱਚ ਸਿਕਿਉਰਿਟੀ ਗਾਰਡਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਊਗੀ, ਕਿਉਂਕਿ ਜਿਸ ਦਿਨ ਉਸ ਮੁੰਡੇ ਦੀ ਮੌਤ ਹੋਈ ਆ ਅਕੀਲ ਦੀ, ਉਸ ਦਿਨ ਘਰ ਦੇ ਵਿੱਚ ਕੌਣ-ਕੌਣ ਸੀ, ਕੌਣ-ਕੌਣ ਉਹਨੂੰ ਮਿਲਣ ਆਇਆ ਸੀ, ਕਿਵੇਂ-ਕਿਵੇਂ ਮਿਲਣ ਆਇਆ ਸੀ, ਕੀ-ਕੀ ਗੱਲਾਂ ਹੋਈਆਂ ਸੀ, ਇਹਨਾਂ ਸਾਰੇ ਵਿਸ਼ਿਆਂ ਦੇ ਬਾਰੇ ਸਵਾਲ ਜਵਾਬ ਹੋਣਗੇ ਤਾਂ ਜੋ ਸੱਚਾਈ ਤੱਕ ਪਹੁੰਚਿਆ ਜਾ ਸਕੇ। ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਐਸਆਈਟੀ ਦੇ ਵੱਲੋਂ ਕਿ ਅਸੀਂ ਢੁਕਵੀਂ ਜਾਣਕਾਰੀ ਹਾਸਲ ਕਰੀਏ। ਤੇ ਨਾਲ ਨਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਸਸਪੈਂਡ ਕੀਤੇ ਡੀਆਈਜੀ ਹੈ ਹਰਚਰਨ ਸਿੰਘ ਭੁੱਲਰ, ਇਸ ਮਾਮਲੇ ਦੇ ਵਿੱਚ ਇਹਨਾਂ ਦੇ ਵਿਦੇਸ਼ੀ ਕਨੈਕਸ਼ਨ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ ਕਿ ਵਿਦੇਸ਼ਾਂ ਦੇ ਵਿੱਚ ਇਹਨਾਂ ਦੀ ਕਿੱਥੇ-ਕਿੱਥੇ ਪ੍ਰਾਪਰਟੀ ਆ, ਕਿਵੇਂ-ਕਿਵੇਂ ਪ੍ਰਾਪਰਟੀ ਆ, ਦੁਬਈ ਦੇ ਵਿੱਚ ਇਹ ਦਸ ਵਾਰ ਕਿਉਂ ਗਏ, ਕੈਨੇਡਾ ਦੇ ਵਿੱਚ ਇਹਨਾਂ ਦੀ ਕਿਵੇਂ ਪ੍ਰਾਪਰਟੀ ਆ। ਹੁਣ ਇਧਰਲੇ ਪਾਸੇ ਨੂੰ ਵੀ ਐਸਆਈਟੀ ਦੇ ਵੱਲੋਂ ਪੜਤਾਲ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਜਾ ਰਹੀ ਆ ਤਾਂ ਜੋ ਇਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਹਾਸਲ ਹੋ ਸਕੇ। ਤੇ ਇੱਕ ਹੋਰ ਜਾਣਕਾਰੀ ਹੈ ਜੀ ਕਿ ਲੰਘੇ ਕੱਲ ਗਾਇਕ ਰਾਜਵੀਰ ਜਵੰਦਾ, ਜਿਹੜੇ ਕਿ ਦੁਨੀਆ ਦੇ ਵਿੱਚ ਨਹੀਂ ਰਹੇ, ਇਹਨਾਂ ਦੇ ਵਿਸ਼ੇ ਦੇ ਉੱਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਐਡਵੋਕੇਟ ਨਵਕਿਰਨ ਸਿੰਘ ਦੇ ਵੱਲੋਂ ਪਾਈ ਗਈ ਪਟੀਸ਼ਨ ਦੇ ਮਾਮਲੇ ਤੇ ਸੁਣਵਾਈ ਹੋਈ ਆ। ਇਸ ਪਟੀਸ਼ਨ ਦੇ ਕਰਕੇ ਹਾਈ ਕੋਰਟ ਦੇ ਵੱਲੋਂ Punjab ਦੀ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਸਰਕਾਰ, ਹਿਮਾਚਲ ਸਰਕਾਰ, ਚੰਡੀਗੜ੍ਹ ਪ੍ਰਸ਼ਾਸਨ ਤੇ ਸਿਹਤ ਮਹਿਕਮੇ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਉੱਤਰ ਮੰਗਿਆ ਗਿਆ। ਇਹਦੇ ਵਿੱਚ ਪਟੀਸ਼ਨ ਕਰਤਾ ਨੇ ਗੱਲ ਕਹੀ ਸੀ ਕਿ ਹਸਪਤਾਲਾਂ ਦੇ ਵਿੱਚ ਮੈਕੈਨਿਜ਼ਮ ਬਣਨਾ ਚਾਹੀਦਾ ਕਿ ਭਾਈ ਤੁਸੀਂ ਕੀ ਕਰਨਾ ਤੇ ਮਰੀਜ਼ ਨੂੰ ਮੁੱਢਲੀ ਸਹਾਇਤਾ ਕਿਵੇਂ ਦੇਣੀ ਹੈ। ਤੇ ਜੇਕਰ ਰਾਜਵੀਰ ਜਵੰਦਾ ਨੂੰ ਪਹਿਲੇ ਹਸਪਤਾਲ ਦੇ ਵੱਲੋਂ ਸਹੀ ਮੁੱਢਲੀ ਸਹਾਇਤਾ ਦਿੱਤੀ ਹੁੰਦੀ, ਫਸਟ ਏਡ ਦਿੱਤੀ ਹੁੰਦੀ, ਸ਼ਾਇਦ ਉਹਦੀ ਜ਼ਿੰਦਗੀ ਦਾ ਬਚਾਅ ਹੋ ਜਾਂਦਾ। ਕਿਉਂਕਿ ਬਹੁਤ ਸਾਰੇ ਹਸਪਤਾਲ ਕਿਸੇ ਮਰੀਜ਼ ਨੂੰ ਵੇਖ ਕੇ ਗੱਲ ਕਹਿ ਦਿੰਦੇ ਕਿ ਤੁਸੀਂ ਵੱਡੇ ਹਸਪਤਾਲ 'ਚ ਲੈ ਜਾਓ, ਸਾਡੇ ਕੋਲੇ ਤਾਂ ਸਹੂਲਤ ਹੈ ਨਹੀਂ। ਸੋ ਇਸ ਕਰਕੇ ਜਦੋਂ ਹੁਣ ਰਾਹ ਦੇ ਵਿੱਚ ਹੀ ਉਸ ਮਰੀਜ਼ ਨੂੰ ਖੱਜਲ ਹੋਣਾ ਪੈਂਦਾ ਤਾਂ ਉਹਦੀ ਜ਼ਿੰਦਗੀ ਦਾਅ ਦੇ ਉੱਤੇ ਲੱਗ ਜਾਂਦੀ ਹੈ, ਜਿਵੇਂ ਕਿ ਇੱਥੇ ਰਾਜਵੀਰ ਜਵੰਦਾ ਦੀ ਲੱਗੀ। ਸੋ ਇਸ ਮਾਮਲੇ ਦੇ ਉੱਤੇ ਸਰਕਾਰਾਂ ਕੀ ਉੱਤਰ ਦੇਣਗੀਆਂ ਇਹ ਸਮਾਂ ਦੱਸੂਗਾ, ਪਰ ਇਹ ਬੜੀ ਮਹੱਤਵਪੂਰਨ ਗੱਲ ਆ ਤਾਂ ਜੋ ਕਿਸੇ ਨਾਲ ਭਵਿੱਖ ਦੇ ਵਿੱਚ ਰਾਜਵੀਰ ਜਵੰਦਾ ਵਾਲੀ ਨਾ ਹੋਵੇ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਵਕਤ ਰੋਕਣ ਲਈ ਕਹਿ ਰਿਹਾ। ਕੱਲ ਨੂੰ ਇਸੇ ਵੇਲੇ Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।